ਇਸ ਦੀ ਮਾਰ ਦਾ ਮਾਰਿਆ ਹੋਇਆ ਮਨ। ਬਹੁ ਭੇਖ ਕਰ ਭਰਮਾਈਐ, ਬਹੁ ਭੇਖ ਕਰ ਭਰਮਾਈਏ, ਤਰ੍ਹਾਂ ਤਰ੍ਹਾਂ ਦੇ ਭੇਖ ਧਾਰਨ ਕਰਦਾ ਹੈ ਤੇ ਭਰਮ ਦੇ ਵਿੱਚ ਪਏ ਆ ਤੇ ਦੂਜਿਆਂ ਨੂੰ ਪਾ ਵੀ ਰਿਹਾ ਹੈ, ਦੂਜਿਆਂ ਨੂੰ ਭਰਮਾਉਂਦਾ ਫਿਰਦਾ ਹੈ। ਨਹੀਂ, ਉਹ ਦੇਖ ਰਿਹਾ ਹੈ। ਬਹੁ ਭੇਖ ਕਰ ਭਰਮਾਈਐ, ਮਨ ਹਿਰਦੇ ਕਪਟ ਕਮਾਏ। ਉੱਤੋਂ ਦਾ ਭੇਖ ਬੜਾ ਸੋਹਣਾ ਕੀਤਾ ਪਿਆ, ਠੀਕ ਹੈ ਨਾ ਜੀ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਲੋਵਸ ਪਾਨੀ। ਜਿਨ ਕੇ ਪ੍ਰੀਤ ਨਾਹੀ ਹਰ ਹਿਰਦੇ, ਮਨ ਚ ਹਿਰਦੇ ਚ ਕੋਈ ਪ੍ਰੀਤ ਨਹੀਂ ਹੈ, ਭੇਖ ਜ਼ਰੂਰ ਪਾਇਆ ਹੈ। ਜਿਨ ਕੇ ਪ੍ਰੀਤ ਨਾਹੀ ਹਰ ਹਿਰਦੇ, ਤੇ ਕਪਟੀ ਨਰ ਨਿਤ ਕਪਟ ਕਮਾਤ। ਸਿਰਫ ਉਹ ਨਹੀਂ ਹੈ ਕਿ ਮੈਂ Guru ਦੇ ਲੜ ਲੱਗਿਆ, ਮੈਂ ਧਰਮ ਦਾ ਬਾਣਾ ਪਾਇਆ ਹੈ ਤੇ ਮੈਂ ਸਿਮਰਨ ਕਰਨਾ, ਮੈਂ ਭਗਤੀ ਰਾਤ ਦਿਨ ਕਰਨੀ ਹੈ, ਮੈਂ Guru ਤੱਕ ਪਹੁੰਚਣਾ। ਨਹੀਂ, ਸਿਰਫ ਉੱਤੋਂ ਦਿਖਾਵਾ ਹੈ ਤੇ ਦੂਜਿਆਂ ਨੂੰ ਮੈਂ ਭਰਮਾ ਕੇ ਕਿੱਦਾਂ ਰੱਖਣਾ ਹੈ, ਬਸ ਇੰਨਾ ਕੀ ਧਰਮ ਹੈ ਇਹਦਾ, ਸਿੱਖਿਆ ਇਹਨੇ। ਬਹੁ ਭੇਖ ਕਰ ਭਰਮਾਈਐ, ਮਨ ਹਿਰਦੇ ਕਪਟ, ਅੰਦਰ ਤਾਂ ਛਲਬਾਜ਼ੀਆਂ ਨੇ, ਕਪਟ ਹੈ, ਬਾਹਰ ਕੀ ਹੈ? ਭੇਖ ਹੈ। ਨਹੀਂ।